ਉਹ ਡਰ ਜੀ, ਮੈਂ ਤੈਨੂੰ ਕਹਿਣ ਡਿਆ ਤੈਨੂੰ ਛੱਡ ਕੇ ਆ ਜਾਣਾ, ਪਰ ਉਹ ਕਹਿੰਦੀ ਮੈਂ ਰਹਿਣਾ ਵਾ।
ਉਹ ਚੱਲ ਫਿਰ ਉਹਨੂੰ ਛੱਡ ਆਈ ਜੇ ਜਿੱਦ ਕਰਨ ਡਈ ਆ ਤੇ ਤੂੰ ਮੇਰਾ ਪੁੱਤ ਆ ਜੀ, ਤੈਨੂੰ ਪਤਾ ਵੀ ਘਰ ਦਾ ਨਹੀਂ ਉਹ ਸਰਨਾ।
ਉਹ ਮੈਂ ਉਹਨੂੰ ਬਥੇਰਾ ਸਮਝਾਉਣ ਡਿਆ ਵੀ ਨਹੀਂ ਛੱਡ ਕੇ ਆਉਣਾ, ਤੁਹਾਨੂੰ ਪਤਾ ਘਰ 'ਚ ਕੀ ਚੱਲਣ ਡਿਆ ਵਾ।
ਹੈਂ। ਓਏ ਆਹੋ, ਇਹ ਤੇ ਹੈ ਹੀ ਆ।
ਹਨਾ, ਪਰ ਉਹ ਮੰਨਣ ਨਹੀਂ ਡਈ।
ਚੱਲ ਯਾਰ, ਜੇ ਹੁਣ ਉਹ ਜਿੱਦ ਕਰਨ ਡਈ ਆ ਤੇ ਲੀੜਾ ਕੱਪੜਾ ਉਹਨੇ ਜੇ ਬੈਗ 'ਚ ਪਾਇਆ ਹੋਊਗਾ ਤੇ ਫਿਰ ਛੱਡ ਆਈ।
ਮੰਮੀ ਨੇ ਬਾਅਦ ਚੋਂ ਗੱਲਾਂ ਕਰਨੀਆਂ ਮੈਨੂੰ।
ਉਹ ਮੰਮੀ ਕਹਿੰਦੇ ਇੱਕ ਵਾਰੀ ਵੇਖ ਆ ਜਾ ਕੇ ਵੀ ਕਿਹੜੀ ਗੱਲ ਆਉਣ ਘੰਟੇ ਕੋਈ ਗੱਲਬਾਤ ਨਹੀਂ ਹੈਗੀ ਉੱਥੇ।
ਉਦਾਂ ਤੇ ਅਸੀਂ ਕੱਲ ਆਉਣਾ ਸੀ, ਫਿਰ ਇਹਨਾਂ ਨੂੰ ਜ਼ਰੂਰੀ ਕੰਮ ਪੈ ਗਿਆ।
ਅੱਛਾ ਅੱਛਾ।
ਤੇ ਫਿਰ ਅਸੀਂ ਅੱਜ ਆਉਣ ਲੱਗੇ ਸੀ ਤੇ ਤੂੰ ਦੱਸਿਆ ਹੀ ਨਹੀਂ ਸਾਨੂੰ।
ਉਹ ਮੈਂ ਕਿਹਾ ਚੱਲ ਉਹ ਮੈਂ ਕਿਹਾ ਚੱਲ ਹੋ ਨਾ ਚਾਣ ਚਾਕੀ ਦੱਸਣਾ ਕਿਹੜੀ
ਚਲੋ ਮਾਰੋ ਗੱਪ ਸ਼ੱਪ, ਮੈਂ ਨਾ ਵੇਖਾਂ ਭਲਾ।
ਚੱਲ ਵਧੀਆ ਕੀਤਾ ਆ ਗਿਆ ਚੱਲ।
ਗੱਲ ਆ। ਤੇ ਚਲੋ ਚੱਲੀਏ ਫਿਰ, ਤੁਸੀਂ ਆਉਣ ਲੱਗੇ ਸੀ ਤੇ। ਉਹ ਭਾਜੀ ਮੰਮੀ ਠੀਕ ਨਹੀਂ ਹੈਗੇ।
ਅੱਛਾ ਅੱਛਾ।
ਇਹਦੇ ਮੈਂ ਨਾਲ ਹੀ ਲੈ ਆਉਣਾ ਸੀਗਾ।
ਕੀ ਗੱਲ ਹੋਈ ਇਹਨਾਂ ਨੂੰ?
ਉਹ ਤੁਹਾਨੂੰ ਪਤਾ ਬਜ਼ੁਰਗ ਸਰੀਰ ਵਾ, ਕੋਈ ਨਾ ਕੋਈ ਕੰਮ ਚੱਲਦਾ ਰਹਿੰਦਾ ਵਾ।
ਹੂੰ ਹੂੰ। ਓਏ ਆਹੋ, ਇਹ ਤੇ ਹੈ ਹੀ ਆ।
ਉਹ ਮੈਂ ਤੇ ਕੱਲ ਅੰਮ੍ਰਿਤਸਰ ਦਵਾਈ ਲੈ ਕੇ ਆਇਆ ਵਾਂ।
ਅੱਛਾ ਅੱਛਾ।
ਨਾਲੇ ਤੁਹਾਨੂੰ ਪਤਾ ਸਫ਼ਰ ਬੜਾ ਵਾ।
ਉਹ ਚੱਲ ਇਹ ਆ, ਦਵਾਈ ਖਾ ਕੇ ਬੰਦਾ ਤੁਰਿਆ ਰਹੇ ਨਾ, ਹੋਰ ਕੀ ਚਾਹੀਦਾ ਵਾ।
ਓਏ ਆਹੋ ਭਾਜੀ, ਹੁਣ ਚਲੋ ਚੰਗੇ ਥਾਂ ਦਵਾਈ ਲਿਆਂਦੀ ਆ ਤਾਂ ਫਰਕ ਪੈ ਗਿਆ ਥੋੜਾ ਬਹੁਤਾ ਅੱਗੇ ਨਾਲੋਂ।
ਅੱਛਾ ਅੱਛਾ।